ਦੋਸਤੋ, ਤੁਸੀਂ ਜੁੜੇ ਹੋ Saanjhh ਦੇ ਨਾਲ। ਮੈਂ ਤੁਹਾਡਾ ਆਪਣਾ ਰਮਨ ਧਰਮੂ ਵਾਲਾ ਲੈ ਕੇ ਹਾਜ਼ਰ ਹਾਂ 47 ਵਕਤ ਦੀਆਂ ਹੱਡ ਬੀਤੀਆਂ, ਜਿਹੜੀਆਂ ਜਿਨ੍ਹਾਂ ਨੇ ਆਪਣੇ ਪਿੰਡੇ ਤੇ ਹੰਢਾਈਆਂ ਨੇ, ਉਹਨਾਂ ਦੇ ਨਾਲ ਜਿਹੜੀਆਂ ਉਹ ਹੱਡ ਬੀਤੀਆਂ ਉਹ ਤੁਹਾਡੇ ਰੂਬਰੂ ਕਰਦੇ ਆ ਕਿ ਕਿਸ ਤਰੀਕੇ ਦੇ ਉਹ ਹਾਲਾਤ ਰਹੇ ਨੇ। ਸਾਡੇ ਨਾਲ ਮੌਜੂਦ ਨੇ ਪਿੰਡ ਗੁਮਾਨੀ ਵਾਲਾ ਤੋਂ ਕ੍ਰਿਸ਼ਨ ਚੰਦ ਹਾਂਡਾ ਜੀ, ਜਿਨ੍ਹਾਂ ਦੀ ਜੋ ਕਹਾਣੀ ਹੈ ਉਹ ਸਾਰੀ ਉਹ ਆਪਣੀ ਜਿਹੜੀ ਹੈ ਉਹ ਤੁਹਾਡੇ ਨਾਲ ਸਾਂਝੀ ਕਰਨਗੇ। ਸਵਾਗਤ ਹੈ ਬਾਪੂ ਜੀ।
ਵਾਹਿਗੁਰੂ ਜੀ, ਜੈ ਹਿੰਦ ਜੀ।
ਬਾਪੂ ਜੀ, ਤੁਸੀਂ 47 ਵਕਤ ਦੇ ਹੋ, ਤੁਹਾਡੀ ਜਿਹੜੀ ਉਹ ਉਮਰ ਕਿੰਨੀ ਸੀ ਉਦੋਂ?
ਮੇਰੀ ਪਾਕਿਸਤਾਨ ਹੈਗੀ ਸੀ 10-11 ਸਾਲ ਦੀ ਉਮਰ।
ਅੱਛਾ, ਪਿੰਡ ਕਿਹੜਾ ਸੀ ਆਪਣਾ?
ਪਿੰਡ 'ਚ ਬਲੋਰਪੁਰ,
ਠੀਕ ਹੈ। ਤੇ ਜੀ ਠੀਕ ਹੈ ਜੀ।
ਜ਼ਿਲ੍ਹਾ ਮਿੰਟਗੁਮਰੀ।
ਕੀ ਹਾਲਾਤ ਕੀ ਸਨ ਬਾਪੂ ਉਦੋਂ, ਮੰਨ ਲਓ ਪਿੰਡ ਦੇ ਵਿੱਚ ਜਦੋਂ ਇਹ ਐਲਾਨ ਨਹੀਂ ਹੋਇਆ ਸੀ?
ਪਹਿਲਾਂ ਹਾਲਾਤ ਬਿਲਕੁਲ ਸਹੀ ਸਨ। ਸਾਰੇ ਭੈਣ ਭਰਾਵਾਂ ਤਰ੍ਹਾਂ ਰਹਿੰਦੇ ਸੀ, ਜਿੰਨੇ ਵੀ ਮੁਸਲਮਾਨ ਜਾਂ ਹਿੰਦੂ ਸਨ, ਸਾਰੇ ਇਕੱਠੇ ਰਹਿੰਦੇ ਸੀ, ਕੋਈ ਲੈਣ ਦੇਣ ਨਹੀਂ ਸੀ, ਨਾ ਕੋਈ ਤੇਰ ਮੇਰ ਸੀ। ਇਹ ਤਾਂ ਜਦੋਂ ਆਰ ਪਾਰ ਦੇ ਆਉਣ ਲੱਗੇ, ਉਦੋਂ ਮੁਸ਼ਕਲ ਆਈਆਂ ਨੇ।
ਠੀਕ ਹੈ। ਨਹੀਂ, ਜਦੋਂ ਕੋਈ ਇਸ ਤਰ੍ਹਾਂ ਦੀਆਂ ਦਿੱਕਤਾਂ ਨਹੀਂ ਸੀ, ਤੁਸੀਂ ਵਧੀਆ ਰਹਿੰਦੇ ਸੀ ਸਾਰੇ ਪਿੰਡ ਵਿੱਚ, ਉਦੋਂ ਤੁਹਾਡੀ ਹਿੰਦੂਆਂ ਦੀ ਆਬਾਦੀ ਕਿੰਨੀ ਸੀ, ਮੁਸਲਮਾਨਾਂ ਦੀ ਆਬਾਦੀ ਕਿੰਨੀ ਸੀ?
ਸਾਡੀ ਆਬਾਦੀ ਹਿੰਦੂਆਂ ਦੀ ਜ਼ਿਆਦਾ ਸੀ, ਮੁਸਲਮਾਨਾਂ ਦੀ ਘੱਟ ਸੀ।
ਠੀਕ ਹੈ।
ਪਿੰਡ ਸਾਡਾ ਕਾਫੀ ਤੱਕ ਵੱਡਾ ਸੀ।
ਠੀਕ ਹੈ। ਤੇ ਜਦੋਂ ਇਹ ਐਲਾਨ ਹੋਇਆ ਉਦੋਂ ਪਿੰਡ ਵਾਲਿਆਂ ਨੇ ਤੁਹਾਨੂੰ ਉਠਾਇਆ ਜਾਂ ਕਿਸ ਤਰੀਕੇ ਦੇ ਕਿਵੇਂ?
ਨਾ ਜੀ ਨਾ, ਆਪੇ ਉੱਠੇ, ਪਰ ਹੁਜਰੇ ਅੱਗ ਲੱਗ ਗਈ ਸੀ ਰਾਤ ਹੀ ਮੁਸਲਮਾਨ, ਉਹ ਤੋਂ ਬਾਅਦ ਅਸੀਂ ਉੱਠੇ।
ਹੂੰ ਹੂੰ ਹੂੰ
ਸਾਨੂੰ ਕਿਸੇ ਨੇ ਉਠਾਇਆ, ਆਪਣੇ ਆਪ ਉੱਠੇ।
ਠੀਕ ਹੈ। ਤੇ ਜਦੋਂ ਤੁਸੀਂ ਉੱਥੋਂ ਉੱਠ ਕੇ ਆਏ, ਕਿੰਨੇ ਦਿਨਾਂ ਦੇ ਵਿੱਚ ਜਦੋਂ ਤੁਸੀਂ ਇੱਧਰ ਪਹੁੰਚੇ ਜਾਂ ਰਸਤੇ ਦੇ ਵਿੱਚ ਕੀ ਹਾਲਾਤ ਕੀ ਸਨ?
ਸਾਨੂੰ ਦੋ ਰਾਤਾਂ 'ਚ ਰਸਤੇ 'ਚ ਪੈ ਗਈਆਂ ਨੇ।
ਠੀਕ ਹੈ।
ਫਿਰ ਅਸੀਂ ਆਏ ਇੱਥੇ ਫਾਜ਼ਿਲਕਾ, ਫਾਜ਼ਿਲਕਾ ਤੋਂ ਫਿਰ ਅਗਾਂਹ ਇੱਥੇ ਜਲੰਧਰ ਗਏ ਚਲੇ ਸੀ। ਉੱਥੇ ਕੋਈ 2-3 ਸਾਲ ਉੱਥੇ ਰਹੇ, ਨਕੋਦਰ ਸ਼ਹਿਰ 'ਚ ਰਹੇ ਸੀ।
ਠੀਕ। ਹਾਲਾਤ ਕੀ ਸਨ ਬਾਪੂ ਰਸਤੇ 'ਚ?
ਰਸਤੇ ਦੇ ਹਾਲਾਤ ਬਹੁਤ ਮਾੜੇ ਸੀ। ਲੁੱਟ ਖੋਹ ਵੀ ਬੜੀ ਹੋਈ, ਕਈਆਂ ਦੀਆਂ ਮੌਤਾਂ ਹੋ ਗਈਆਂ, ਵੱਢ ਟੁੱਕ ਵੀ ਹੋਈ ਹੈ।
ਹੂੰ। ਨਹੀਂ, ਤੁਸੀਂ ਕਿੰਨੇ ਭੈਣ ਭਰਾ ਕਿੰਨੇ ਸੀ?
ਅਸੀਂ ਭੈਣ ਭਰਾ ਹੈਗੇ ਸੀ ਚਾਰ, ਤਿੰਨ ਭਰਾ ਤੇ ਇੱਕ ਭੈਣ ਸੀ ਸਾਡੀ।
ਠੀਕ ਹੈ ਜੀ। ਠੀਕ ਹੈ।
ਮਾਂ ਪਿਓ ਵੀ ਸਾਡਾ ਜੀਂਦਾ ਸੀ ਉਦੋਂ।
ਜਿਹੜੇ ਸਾਰੇ ਸਹੀ ਸਲਾਮਤ, ਤੁਹਾਡਾ ਜਿਹੜਾ ਜਥਾ ਸੀ ਕਿੰਨਾ ਗਿਣਤੀ 'ਚ ਜਥਾ ਸੀ ਜਾਂ ਸਹੀ ਸਲਾਮਤ ਸਾਰੇ ਜਥੇ ਵਾਲੇ ਪਹੁੰਚ ਗਏ ਸੀ ਇੱਥੇ?
ਨਹੀਂ, ਜਥਾ ਤਾਂ ਸਾਡਾ ਜੀ ਬਹੁਤ ਤਕੜਾ ਸੀ।
ਹੂੰ।
ਕਾਫੀ ਪਿੰਡਾਂ ਦੇ ਲੋਕ ਇਕੱਠੇ ਹੋਏ ਹੋਏ ਸੀ ਜਦੋਂ ਜਥਾ ਆਇਆ।
ਹਾਂਜੀ ਹਾਂਜੀ।
ਕਈਆਂ ਦੇ ਲੁੱਟ ਖੋਹੀਆਂ ਹੋਈਆਂ ਨੇ, ਬਾਕੀ ਵੈਸੇ ਕਈ ਬਚ ਬੁਚ ਤੇ ਵਾਹਵਾ ਆ ਗਏ ਸੀ।
ਹੂੰ ਹੂੰ।
ਤੇ ਇਹੋ ਜਿਹੇ ਕੰਮਾਂ 'ਚ ਫਿਰ ਹੁੰਦਾ ਹੀ ਹੁੰਦਾ ਜੀ ਕੁਝ ਨਾ ਕੁਝ।
ਹਾਂਜੀ ਹਾਂਜੀ।
ਤੇ ਕੋਈ ਹੋਰ ਗੱਲਬਾਤ ਜਿਹੜੀ ਤੁਸੀਂ ਜਦੋਂ ਉੱਧਰ ਰਹੇ, ਕੋਈ ਕਹਾਣੀ, ਤੁਹਾਡੇ ਉੱਧਰ ਦੋਸਤ ਵੀ ਹੋਣਗੇ ਜਿਹੜੇ ਅੱਜ ਵੀ ਉੱਧਰ ਰਹਿ ਗਏ ਨੇ?
ਹਾਂਜੀ, ਹੈਗੇ ਨੇ, ਗੱਲਾਂ ਬਾਤਾਂ ਹੁੰਦੀਆਂ ਨੇ, ਹੁਣ ਵੀ ਵੀਡੀਓ ਪਾਏ ਜਾਂਦੇ ਆ, ਕਈ ਮੋਬਾਈਲ ਤੇ ਆ ਜਾਂਦੇ।
ਅੱਛਾ ਜੀ।
ਗੱਲਾਂ ਬਾਤਾਂ ਕਰਦੇ ਨੇ, ਬਹੁਤ ਚੰਗੀਆਂ ਕਰਦੇ ਨੇ। ਸਾਰੇ ਦੱਸਦੇ ਨੇ, ਸਾਨੂੰ ਦੱਸਦੇ ਨੇ, ਸਾਡੇ ਲੰਬੜਦਾਰ ਆਏ ਨੇ, ਉਹਨਾਂ ਦਾ ਵੀ ਨਾਂ ਲੈਂਦੇ ਨੇ ਉਹ।
ਹਾਂ।
ਇੱਕ ਲੰਬੜਦਾਰ ਧਰਮਾ ਹੁੰਦਾ ਸੀ, ਇੱਕ ਪਰਮਾਨੰਦ ਹੁੰਦਾ ਸੀ।
ਅੱਛਾ, ਅੱਛਾ।
ਇੱਕ ਬਾਕਾ ਲੰਬੜਦਾਰ, ਸਾਡਾ ਪਿੰਡ ਕਾਫੀ ਤਰ ਤਿੰਨ ਚਾਰ ਲੰਬੜਦਾਰ ਹੁੰਦੇ ਸੀ।
ਅੱਛਾ।
ਬਾਕਾ ਲੰਬੜਦਾਰ ਹੁੰਦਾ ਸੀ ਇੱਕ।
ਹਾਂ।
ਉਹ ਇੱਥੇ ਹੁਣ ਆ ਪਿੱਛੇ ਦਰੋਗੇ ਆ ਗਏ ਸੀ।
ਨਹੀਂ, ਹੁਣ ਉੱਧਰ ਜਿਹੜੇ ਤੁਹਾਡੇ ਦੋਸਤ ਹੈਗੇ ਨੇ, ਉਹ ਹੋਈ ਗੱਲ ਉਹਨਾਂ ਨਾਲ?
ਨਹੀਂ, ਆਪਣੀ ਨਹੀਂ ਹੋਈ, ਐ ਬੰਦਾ ਝੂਠ ਪਿਆ ਮਾਰੇ।
ਅੱਛਾ, ਅੱਛਾ।
ਦੂਜੇ ਸਾਡੇ ਕਈ ਸੱਜਣ ਜਾਂਦੇ ਨੇ, ਉਹਨਾਂ ਨਾਲ ਗੱਲਬਾਤ। ਇੱਕ ਦੋ ਵਾਰੀ ਪਾਕਿਸਤਾਨੋਂ ਆਏ ਨੇ ਤੇ ਸਾਡੇ ਪਿੰਡ ਆਏ ਸੀ।
ਅੱਛਾ, ਉੱਧਰੋਂ ਆਏ ਸੀ।
ਉੱਧਰੋਂ ਆਏ ਨੇ, ਉਹ ਇੱਥੇ ਮਿਲਣ ਆਏ ਨੇ ਦੋ ਤਿੰਨ ਵਾਰ ਸਾਨੂੰ।
ਠੀਕ ਹੈ। ਨਹੀਂ, ਉਹ ਮੁਸਲਮਾਨ ਸਨ ਜਾਂ?
ਅੱਗੇ ਪਹਿਲੇ ਹਿੰਦੂ ਸਨ, ਮੁਸਲਮਾਨ ਹੋਏ ਵੇ ਸੀ।
ਅੱਛਾ, ਅੱਛਾ।
ਮੁਸਲਮਾਨ ਹੋਏ ਤੋਂ ਬਾਅਦ ਆਏ ਨੇ।
ਉਹ ਨਹੀਂ ਆਏ ਫਿਰ ਤੁਹਾਡੇ ਨਾਲ?
ਨਾ, ਉਹ ਨਹੀਂ, ਉਹਦਾ ਓਧੇ ਰਹਿ ਕੇ ਤੇ ਮੁਸਲਮਾਨ ਹੋ ਗਏ ਨਾ ਫਿਰ।
ਹਾਂ, ਨਹੀਂ, ਉਹ ਫਿਰ ਕਿਉਂ ਨਹੀਂ ਆਏ?
ਉਹ ਤਾਂ ਕਈ ਰਹਿ ਗਏ, ਕਈ ਅਜੇ ਵੀ ਓਧੇ ਹੈਗੇ ਨੇ।
ਹਾਂ, ਹਾਂ, ਨਹੀਂ, ਇਹ ਤਾਂ ਹੈ, ਸਹੀ। ਜਿਹੜਾ ਤੁਹਾਡੇ ਪਿੰਡ ਜਿਹੜਾ ਇੱਕ ਤੁਸੀਂ, ਇੱਥੇ ਗੁਮਾਨੀ ਵਾਲੇ ਵੀ ਇੱਕ ਡੇਰਾ ਬਾਬੇ ਘੁੰਮਣ ਸ਼ਾਹ ਦਾ।
ਹਾਂਜੀ, ਹਾਂਜੀ।
ਇਹਦਾ ਕੀ ਇਤਿਹਾਸ ਕੀ ਹੈ?
ਇਹਦਾ ਇਤਿਹਾਸ ਜੀ, ਜਨਮ ਉੱਥੇ ਹੈਗਾ ਬਾਬੇ ਘੁੰਮਣ ਸ਼ਾਹ ਦਾ ਹੈਗਾ ਜਨਮ ਉੱਥੇ ਬਲੋਰਪੁਰ ਦਾ।
ਠੀਕ ਹੈ ਜੀ।
ਉੱਥੇ ਤਾਂ ਫਿਰ ਉੱਥੇ ਵੀ ਮੇਲਾ ਡੇਰਾ ਬੜਾ ਚੰਗਾ ਤਗੜਾ ਬਣਿਆ ਹੋਇਆ ਸੀ। ਕਾਫੀ ਮੇਲਾ ਤਗੜਾ ਲੱਗਦਾ ਸੀ।
ਠੀਕ ਹੈ।
ਪਰ ਉਹ ਤਾਂ ਇੱਥੇ ਤਾਂ ਹੁਣ ਥਾਂ ਥਾਂ ਬਣੇ ਖੜੇ ਡੇਰੇ। ਕੁੱਕੜ ਚੱਕ ਵੀ ਹੈ, ਇੱਥੇ ਵੀ ਹੈ, ਸਾਰੇ ਪਿੰਡਾਂ। ਉੱਥੇ 20, 25, 25 ਪਿੰਡਾਂ ਦੇ ਬੰਦੇ ਆਉਂਦੇ ਲੋਕ। ਬੜਾ ਮੇਲਾ ਤਗੜਾ ਲੱਗਦਾ।
ਤੇ ਆਹ ਜਿਹੜਾ ਪਿੰਡ ਗੁਮਾਨੀ ਵਾਲਾ ਹੈ, ਇਹ ਸਾਰਾ ਇਹੋ ਜਥੇ ਚ ਜਿਹੜੇ ਤੁਹਾਡੇ ਨਾਲ ਉੱਥੋਂ ਆਏ ਸੀ ਉੱਠ ਕੇ ਇੱਕੋ ਪਿੰਡ ਚੋਂ, ਇਹ ਸਾਰਾ ਉਹ ਪਿੰਡ ਹੈ?
ਇਹ ਸਾਰੇ ਉੱਥੇ ਬਲੋਰਪੁਰ ਦੇ ਬੰਦੇ ਜਿੰਨੇ ਇੱਥੇ ਬੈਠੇ ਸੀ।
ਠੀਕ ਹੈ।
ਜਿੰਨੇ ਕੰਬੋਹ ਨੇ ਸਾਰੇ ਉੱਥੋਂ ਦੇ ਨੇ।
ਠੀਕ ਹੈ।
ਰਾਜ ਸਿੰਘ ਬਰਾਦਰੀ ਉਹ ਹੋਵੇ ਨੇ ਪਾਸੇ ਹੋਰ ਪਿੰਡਾਂ ਦੇ।
ਠੀਕ ਹੈ। ਮਤਲਬ ਤੁਹਾਡਾ ਜਿਹੜਾ ਜਥਾ ਸੀ ਉਹ ਸਾਰਾ ਇੱਥੇ ਹੀ ਆ ਕੇ ਵਸਿਆ?
ਸਾਰੇ ਇੱਥੇ ਨੇ।
ਸਾਰਿਆਂ ਨੂੰ ਇੱਥੇ ਅਲਾਟ ਹੋਇਆ ਹੈ। ਠੀਕ। ਤੁਹਾਡੀ ਉੱਥੇ ਕਿੰਨੀ ਸੀ ਜ਼ਮੀਨ, ਕਿੰਨੀ ਸੀ?
ਉੱਥੇ ਹੀ ਤਾਂ ਪੈਲੀ ਕਿੱਲੇ ਹੈਗੀ ਸਾਡੇ ਕੋਲ 40 ਕਿੱਲੇ।
ਠੀਕ ਹੈ ਜੀ। ਅੱਜ ਵੀ ਉਹ ਘਰ ਬਾਰ ਪਤਾ ਲੱਗਿਆ ਵੀ ਉਹ ਉਦਾਂ ਦਾ ਹੀ ਨੇ ਤੁਹਾਡੇ?
ਜਾਂਦੇ ਨੇ, ਖੜੇ ਨੇ ਕਮਰੇ ਉਵੇਂ ਖੜੇ ਨੇ ਜੀ ਸਾਡੇ ਉਵੇਂ।
ਠੀਕ ਹੈ। ਹੁੰਦਾ ਵੀ ਵੇਖੀਏ ਯਾਰ, ਆਵਦਾ ਘਰ ਵੇਖੀਏ ਜਿੱਥੇ ਅਸੀਂ ਖੇਡਦੇ ਸੀ, ਜਿੱਥੇ ਰਹਿੰਦੇ ਸੀ, ਹੁੰਦਾ ਵੀ ਉੱਥੇ ਜਾਈਏ?
ਹੁਣ ਜਿਹੜੇ ਸਾਡੇ ਬੰਦੇ ਗਏ ਨੇ, ਉਹ ਤਾਂ ਦੱਸਦੇ ਨੇ ਵੀ ਅਮਨ ਅਮਾਨ ਉਵੇਂ ਖੜੇ ਨੇ।
ਅੱਛਾ ਜੀ।
ਉਹ ਜਿਹੜੇ ਬਾਬੇ ਦਾ ਡੇਰਾ ਬਣਿਆ ਸੀ, ਹਾਂਜੀ, ਉਹ ਵੀ ਚਾਰ ਦੀਵਾਰੀ ਏਡੀ ਏਡੀ, ਚਾਰ ਚੁਫੇਰੇ ਉਵੇਂ ਖੜੀ ਹੈ ਜੀ।
ਠੀਕ ਹੈ ਜੀ।
ਡੇਰਾ ਵੀ ਉਵੇਂ ਖੜਾ ਜੀ।
ਹਾਂਜੀ, ਹਾਂਜੀ। ਦਿਲੋਂ ਤਾਂ ਹੁੰਦਾ ਹੀ ਇੱਕ ਵਾਰੀ ਵੀ ਇੱਕ ਵਾਰੀ ਜਾ ਕੇ ਉੱਥੇ ਵੇਖੀਏ ਅਸੀਂ ਆਪਣਾ ਸਾਰਾ ਘਰ ਬਾਰ ਜਿਹੜਾ ਛੱਡ ਕੇ ਆਏ ਆਂ। ਇੱਕ ਉਮੀਦ ਇਹ ਸੀ ਵੀ ਅਸੀਂ ਸ਼ਾਇਦ ਆ ਜਾਣਾ ਉੱਥੇ, ਪਰ ਜਦੋਂ ਇੱਥੇ ਆ ਕੇ ਇਹ ਹੋ ਗਿਆ ਵੀ ਉੱਥੇ ਹੁਣ ਦੁਬਾਰਾ ਨਹੀਂ ਜਾ ਸਕਦੇ ਅਸੀਂ।
ਪਰਮਿਟ ਤੋਂ ਬਗੈਰ ਨਹੀਂ ਨਾ ਜਾਂਦੇ, ਕਈਆਂ ਨੇ ਬਣਵਾਇਆ, ਕਈ ਜਾ ਆਏ ਨੇ, ਅਸੀਂ ਨਹੀਂ ਗਏ।
ਅੱਛਾ ਬਾਪੂ, ਤੁਸੀਂ ਰਸਤੇ ਕਿਹੜੇ ਰਸਤੇ ਆਏ ਸੀ ਉਦੋਂ?
ਅਸੀਂ ਰਸਤਾ ਇੱਧਰੋਂ ਆਏ, ਫਾਜ਼ਿਲਕਾ ਰੂਟ ਰਾਹੀਂ ਆਏ।
ਅੱਛਾ ਜੀ। ਫਾਜ਼ਿਲਕਾ ਕਿਹੜੀ ਆ?
ਇਹ ਫਾਜ਼ਿਲਕਾ ਹੈੱਡ ਲੱਗਿਆ ਨਾ ਸੀ।
ਠੀਕ ਹੈ, ਠੀਕ ਹੈ, ਫਾਜ਼ਿਲਕਾ। ਉਦੋਂ ਇਹ ਨਹਿਰ, ਦਰਿਆ ਜਿਹੜਾ ਉਹ ਚੱਲਦਾ ਸੀ?
ਹਾਂ, ਦਰਿਆ ਚੱਲਦਾ ਸੀ।
ਠੀਕ ਹੈ। ਕੀ ਉਦੋਂ ਦਰਿਆ ਕਿੰਨਾ ਕੁ ਔਖਾ ਜਿਹੜਾ ਉਹ
ਉਹ ਵੇਖੋ ਨਾ ਜੀ, ਇੱਥੇ ਆ ਤੇ ਫਾਟਾਂ ਬਣ ਜਾਂਦੀਆਂ, ਛੋਟੇ ਛੋਟੇ ਫਾਟਾਂ ਬਣ ਜਾਂਦੀਆਂ, ਦਰਿਆ ਪਿੱਛਾਂ ਤਾਂ ਵੱਡਾ ਤਕੜਾ ਹੈ ਨਾ।
ਹਾਂਜੀ, ਹਾਂਜੀ।
ਇੱਥੇ ਫਾਟ ਬਣ ਜਾਂਦੀ ਹੈ ਅਗਾਂਹ ਤੇ।
ਠੀਕ ਹੈ।
ਫਾਟਾਂ ਚੱਲਦੀਆਂ ਨੇ, ਹੁਣ ਵੀ ਚੱਲਦੀਆਂ ਨੇ।
ਠੀਕ ਹੈ।
ਫਾਟਾਂ ਹੈਗੀਆਂ ਨੇ, ਹੁਣ ਵੀ ਪਾਣੀ ਚੱਲਦਾ।
ਠੀਕ ਹੈ। ਇਹ ਹਾਲਾਤ ਬਾਪੂ ਪੈਦਾ ਕਿਉਂ ਹੋਏ ਜਾਂ ਕੀ ਕਾਰਨ ਕੀ ਬਣਿਆ, ਉਦੋਂ ਤੁਹਾਨੂੰ ਵੀ ਪਤਾ ਲੱਗਿਆ ਸੀ ਵੀ?
ਇਹ ਤਾਂ ਜੀ ਸਰਕਾਰਾਂ ਦਾ ਕੰਮ ਹੈ, ਆਪਾਂ ਕੀ ਕਰਨਾ?
ਠੀਕ ਹੈ।
ਇਹ ਤਾਂ ਸਰਕਾਰਾਂ ਦਾ ਕੰਮ ਹੁੰਦਾ। ਪਹਿਲੇ ਲੋਕ ਆਂਹਦੇ ਸੀ ਵੀ ਆਪਾਂ ਇੱਥੋਂ ਜਾਣਾ, ਜਾਣਾ।
ਹਾਂ।
ਪਰ ਫਿਰ ਬਹਿ ਗਏ ਚੁੱਪ ਕਰਕੇ, ਪਤਾ ਨਹੀਂ ਵਾਹਿਗੁਰੂ ਜਾਣੇ ਕੀ ਬਣਿਆ।
ਅੱਛਾ, ਇੱਥੇ ਜਦੋਂ ਤੁਸੀਂ ਆ ਗਏ ਤੇ ਫਿਰ ਪਿੰਡ ਦੇ ਵਿੱਚ, ਆਸ ਗੁਮਾਨੀ ਵਾਲੇ ਦੇ ਵਿੱਚ ਤੁਸੀਂ ਇਲੈਕਸ਼ਨ ਵੀ ਲੜਿਆ, ਸਰਪੰਚ ਵੀ ਰਹੇ, ਉਹ ਕੀ ਕਿਸ ਤਰੀਕੇ ਦੇ?
ਮੁੜ ਪੰਚਾਇਤਾਂ ਜਿਹੜੀਆਂ ਬਣਦੀਆਂ ਰਹੀਆਂ ਨਾ, ਸਰਪੰਚ ਬਣਨਾ, ਫਿਰ ਮੈਂਬਰ ਵੀ ਨਾਲ ਬਣਦੇ ਨੇ।
ਹਾਂ, ਹਾਂ। ਹਾਂਜੀ, ਹਾਂਜੀ।
ਇਲੈਕਸ਼ਨ ਤਾਂ ਫਿਰ ਹੁਣ ਵੀ ਹੁੰਦੇ ਰਹਿੰਦੇ ਨੇ ਇਲੈਕਸ਼ਨ, ਹੁਣ ਵੀ ਹੋਏ ਨੇ, ਹੁਣ ਦੁਬਾਰਾ ਹੋਏ ਨੇ।
ਹਾਂ, ਹਾਂ।
ਹੁਣ ਮੁੰਡਾ ਸਾਡਾ ਹੋਰ ਬਣਿਆ ਸਰਪੰਚ।
ਨਹੀਂ, ਤੁਸੀਂ ਉਦੋਂ ਕਿੰਨੇ ਪਿੰਡਾਂ ਦੇ ਸੀ?
ਉਦੋਂ ਮੈਂ ਤਾਂ ਬਾਈਆਂ ਤੇਈਆਂ ਪਿੰਡਾਂ ਦਾ ਸਰਪੰਚ।
ਅੱਛਾ ਜੀ। ਫਿਰ?
ਇੱਥੋਂ ਤੁਸੀਂ ਗਿਣ ਲਓ, ਗੁਮਾਨੀ ਵਾਲਾ ਹੋ ਗਿਆ, ਧਰਮੂ ਵਾਲਾ ਹੈਗਾ, ਬਾਰੇ ਵਾਲਾ ਬੈਲਰ, ਕੋਟੂ ਵਾਲਾ ਕੋਟੂ ਫੰਗੀਆਂ, ਟੋਆਣਾ ਟੋਆਣੀ, ਘੁੰਮਣ ਸ਼ਾਹ ਬਸਤੀ, ਕਮਰੇ ਵਾਲਾ, ਬੱਲੂਆਣਾ।
ਠੀਕ ਹੈ।
ਸਟੇਸ਼ਨ ਦੀ ਵੋਟਾਂ ਸਾਡੇ ਆ, ਸਟੇਸ਼ਨ ਦੀ ਵੋਟਾਂ ਵੀ ਸਾਡੇ ਨੇ।
ਅੱਛਾ, 22 ਪਿੰਡਾਂ ਦੇ ਤੁਸੀਂ ਸਰਪੰਚ ਰਹੇ ਹੋ?
ਹਾਂਜੀ, ਹਾਂਜੀ।
ਠੀਕ ਹੈ, ਤੇ ਉਹ ਉਦੋਂ ਕੀ ਸੀ, ਮੰਨ ਲਓ ਪਿੰਡ ਦਾ ਵਿਕਾਸ ਕਿਸ ਤਰੀਕੇ ਨਾਲ, ਕਿਵੇਂ?
ਪਹਿਲਾਂ ਤੇ ਜੇ ਗਲੀਆਂ ਸਾਰੀਆਂ ਹੀ ਕੱਚੀਆਂ ਸਨ।
ਅੱਛਾ ਜੀ।
ਮੈਂ ਜਦੋਂ ਸਰਪੰਚ ਬਣਾ, ਉਦੋਂ ਪਹਿਲੀ ਵਾਰ ਗਲੀਆਂ ਪੱਕੀਆਂ ਬਣੀਆਂ ਨੇ।
ਠੀਕ ਹੈ।
ਪਹਿਲੀ ਐਟਮ ਗਲੀਆਂ ਦੀ ਪੱਕੀ ਸ਼ੁਰੂ ਹੋਈ ਮੇਰੇ ਤੋਂ।
ਅੱਛਾ ਜੀ, ਤੁਸੀਂ ਸ਼ੁਰੂਆਤ ਕੀਤੀ।
ਹਾਂ।
ਠੀਕ ਹੈ, ਹੋਰ ਕੀ ਕੀ ਪਿੰਡ 'ਚ ਕੀਤਾ ਮੰਨ ਲਓ ਅੱਜ?
ਉਹ ਤੇ ਪਿੱਛੇ ਮੈਂ ਖਾਲੀ ਹੁਣ ਸਰਪੰਚ, ਹੁਣ ਤਾਂ ਸਹੂਲਤਾਂ ਹੀ ਬੜੀਆਂ, ਉਦੋਂ ਸਹੂਲਤ ਹੀ ਕੋਈ ਨਹੀਂ।
ਸਹੂਲਤ ਨਹੀਂ ਹੁੰਦੀ ਸੀ, ਸਹੀ ਹੈ।
ਉਦੋਂ ਤੇ 50,000 ਰੁਪਈਆ, 50,000 ਰੁਪਈਆ ਲਾਈਏ ਨਾ ਕੋਲੋਂ, ਤੇ ਲੱਖ ਰੁਪਈਆ ਸਰਕਾਰ ਦਿੰਦੀ ਸੀ ਉਸ ਵਕਤ।
ਹਾਂਜੀ, ਹਾਂਜੀ।
ਹਾਂ। ਹੁਣ ਤਾਂ ਗ੍ਰਾਂਟਾਂ ਬੜੀਆਂ ਆ ਗਈਆਂ ਨੇ।
ਸਹੀ ਗੱਲ ਹੈ।
ਹੁਣ ਤਾਂ ਰੱਜੇ ਪਏ ਨੇ ਸਰਪੰਚ ਵੀ।
ਸਹੀ ਗੱਲ ਹੈ, ਸਹੀ।
ਉਹਦੇ ਹਾਲਾਤ ਤਾਂ ਭਲੇ ਉਦੋਂ ਮਾੜੇ ਹੀ ਸੀ, ਪਰ ਹੁਣ ਇੱਥੇ ਚਲੋ ਰੋਟੀ ਖਾਣ ਜੋਗਾ ਬਹਾਨਾ ਬਣ ਗਿਆ, ਪਰ ਉਹ ਸੁੱਖ ਤਾਂ ਨਹੀਂ ਲੱਭਦੇ ਜਿਹੜੇ ਉਹ ਅੱਗੇ ਸੀ ਸੁੱਖ। ਜ਼ਮੀਨਾਂ ਵੀ ਉਹਦੇ ਚੰਗੀਆਂ ਸਨ, ਪਾਣੀ ਵੀ ਬਹੁਤ ਚੰਗੇ ਸੀ, ਖੂਹਾਂ ਤੇ ਪੈਲੀਆਂ ਹੁੰਦੀਆਂ ਸੀ। ਉਹ ਤੇ ਗੱਲਾਂ ਬਾਤਾਂ ਹੁੰਦੀਆਂ ਨੇ, ਕਈ ਗੱਲ ਵੀਡੀਓ ਤੇ ਪਾ ਨੇ, ਮੋਬਾਈਲ ਤੇ ਆ ਨੇ, ਗੱਲਾਂ ਬਾਤਾਂ ਕਰਦੇ ਨੇ, ਉਹਦੇ ਬੈਠੇ ਨੇ।
ਅੱਛਾ ਜੀ।
ਸਾਰੇ ਲੰਬਰਦਾਰਾਂ ਦਾ ਨਾਮ ਵੀ ਲੈਂਦੇ ਨੇ ਸਾਰਿਆਂ ਦਾ।
ਅੱਛਾ ਜੀ।
ਯਾਦ ਹੈਗੇ ਨੇ ਉਹਨਾਂ।
ਠੀਕ ਹੈ।
ਸਾਡਾ ਪਹਿਲੇ ਤਾਂ ਇਲੈਕਸ਼ਨ ਜਿਹੜਾ ਜੀ ਐਮਐਲਏ ਵਰਗਾ ਹੁੰਦਾ ਸੀ, ਸਾਡੀ ਪੰਚਾਇਤ ਇਕੱਠੀ ਸੀ ਨਾ।
ਠੀਕ ਹੈ ਜੀ।
ਬੜਾ ਇਲੈਕਸ਼ਨ ਤਕੜਾ ਹੁੰਦਾ ਸੀ।
ਆ ਫਿਰ 22 ਪਿੰਡ।
ਬਾਈ ਤੁਹਾਨੂੰ ਦੱਸਦਾ, 1500 1600 ਵੋਟ ਤੇ ਮੈਂਬਰ ਬਣਦਾ ਸੀ। ਆ ਸਾਰਾ ਪਿੰਡ ਸਾਡੇ ਇੱਕ ਪਾਸੇ ਵੋਟ ਪਾਈਏ ਨਾ, ਫਿਰ ਬਾਹਰੋਂ ਤਾਂ ਮੈਂਬਰ ਬਣਦਾ ਸੀ।
ਹਾਂਜੀ। ਠੀਕ ਹੈ ਜੀ।
ਵੋਟ ਬੜੀ ਜ਼ਿਆਦਾ ਸੀ ਨਾ। ਅੰਗਰੇਜ਼ਾਂ ਦਾ ਜੋ ਸਖਤੀ ਬੜੀ ਹੁੰਦੀ ਸੀ ਨਾ। ਇੱਕ ਪੁਲਿਸ ਵਾਲਾ ਆ ਜਾਏ, ਸਾਰੇ ਪਿੰਡ ਨੂੰ ਪੈ ਜਾਂਦੇ ਵੀ ਖਬਰ ਕੀ ਹੋ ਜਾਣਾ।
ਹਾਂਜੀ ਹਾਂਜੀ।
ਹੁਣ ਤਾਂ ਲੋਕ ਡਰਦੇ ਹੀ ਨਹੀਂ। ਹੁਣ ਤਾਂ ਐਸਐਸਪੀ ਬੈਠਾ ਤਾਂ ਬੈਠਾ, ਤਾਂ ਸਾਡਾ ਕੀ ਲੈਂਦਾ? ਉਹ ਇੱਕ ਸਿਪਾਹੀ ਆ ਜਾਏ ਤਾਂ ਸਾਰਾ ਪਿੰਡ ਇਕੱਠਾ ਹੋਇਆ ਫਿਰਦਾ ਵੀ ਖਬਰ ਕਿਹੜੀ ਆ। ਸਖਤੀ ਬੜੀ ਸੀ ਨਾ ਉਹਦਾ।
ਠੀਕ ਹੈ।
ਸਖਤੀ ਬੜੀ ਸੀ ਉਹਦਾ।
ਡਰਦੇ ਸਨ ਉਦੋਂ?
ਡਰਦਾ ਕੀ, ਜੇ ਟੂੰ ਪਾ ਭਾਵੇਂ ਛੱਜ ਟੂੰਬਾਂ ਦਾ ਪਾ ਦੇ, ਕੋਈ ਅੱਖ ਪੜ ਤੇ ਨਹੀਂ ਵੇਂਹਦਾ ਸੀ। ਹੁਣ ਤਾਂ ਤੇ ਉਹ ਕੰਨਾਂ 'ਚ ਲਾ ਤੇ ਲੱਗੇ ਜਾਂਦੇ ਨੇ।
ਇਹ ਬਾਪੂ, ਲੋਕਾਂ ਦੀ ਮੰਗ ਤਾਂ ਨਹੀਂ ਸੀ ਵੰਡ?
ਨਾ ਨਾ, ਲੋਕਾਂ ਦੀ ਮੰਗ ਨਹੀਂ, ਇਹ ਤਾਂ ਸਰਕਾਰਾਂ ਦੇ ਕੰਮ ਹੈਗੇ ਸੀ।
ਲੋਕ ਤਾਂ ਵਧੀਆ।
ਲੋਕ ਤਾਂ ਚਾਹਦੇ, ਤੁਹਾਨੂੰ ਦੱਸਣ ਪਹਿਲੇ ਤਾਂ ਅਸੀਂ ਲੋਕ ਸਮਾਨ ਕੁਛ ਵੀ ਨਹੀਂ ਚੁੱਕਿਆ। ਇੱਥੋਂ ਜਾ ਕੇ ਮੁੜ ਆਉਣਾ, ਆਪਾਂ ਕਿਹੜਾ ਜਾਣਾ। ਪਹਿਲੇ ਤਾਂ ਪੱਠੇ ਪਾਉਣ ਖੁਰਲੀਆਂ ਜੋੜ ਲਈਆਂ ਵੀ ਆਪਾਂ ਇੱਥੇ ਜਾ ਕੇ ਮੁੜ ਆਉਣਾ। ਪਰ ਮੁੜਨਾ ਕਾਹਦੀ ਜਗ੍ਹਾ ਤੇ ਫਿਰ।
ਉਹ ਉਦੋਂ ਦੁੱਖ ਵੱਡਾ ਹੋ ਗਿਆ ਜਦੋਂ ਇੱਧਰ ਆ ਗਏ ਤੇ ਪਤਾ ਇਹ ਲੱਗਿਆ ਵੀ ਮੁੜਨਾ ਨਹੀਂ।
ਨਾ।
ਉਦੋਂ ਦੁੱਖ ਵੱਡਾ ਹੋ ਗਿਆ।
ਹਾਂ।
ਤੇ ਪਹਿਲਾਂ ਤਾਂ ਇਹ ਸੀ ਵੀ ਉਹ ਪਿੰਡ ਵਿੱਚ ਇੱਕੋ ਸਾਂਝੇ ਘਰ ਸਨ ਤੇ ਕੋਈ ਪਤਾ ਨਹੀਂ ਸੀ ਵੀ ਅਸੀਂ ਇਸ ਤਰੀਕੇ ਨਾਲ ਜਿਹੜੀ ਉਹ
ਪਿੰਡ ਜਿਹੜੇ ਮੁਸਲਮਾਨ ਬੈਠੇ, ਕਿਸੇ ਨੇ ਹੁਮ ਤੁਮ ਕੀਤੀ। ਭੈਣਾਂ ਭਰਾਵਾਂ ਤਰ੍ਹਾਂ ਬੈਠੇ ਰਹੇ।
ਹੂੰ ਹੂੰ
ਪਿੱਛੇ ਵੀ ਕਦਰ ਕਰ, ਉਹ ਵੀ ਆਖਦੇ ਚੱਲ ਕੋਈ ਗੱਲ ਨਹੀਂ, ਆ ਜਾਵੇ, ਸਮਾਨ ਤੁਹਾਡਾ ਪਿਆ, ਕੋਈ ਫਿਕਰ ਨਾ ਕਰੋ। ਪਰ ਅਗਾਂਹ ਤਾਂ ਫਿਰ ਕਾਹਦਾ ਮੁੜਨਾ ਸੀ?
ਹੂੰ ਹੂੰ ਫਿਰ ਵੀ ਉਹਨਾਂ ਨੇ ਕੋਈ ਵਿਰੋਧ ਨਹੀਂ ਕੀਤਾ ਜਦੋਂ ਤੁਸੀਂ?
ਨਾ, ਪਿੰਡ ਵਾਲਾ ਨਹੀਂ ਕੀਤਾ।
ਹਾਂ।
ਇਹ ਬਾਹਰ ਜਿਹੜੇ ਲੁੱਟ ਖੋਹ ਵਾਲੇ, ਉਹ ਫਿਰ ਬਾਅਦ ਵਿੱਚ ਪਏ ਨੇ।
ਉਹ ਚੰਦ ਲੋਕ ਸਨ ਕੁਝ।
ਚੰਦ ਲੋਕ ਹੈਗੇ ਸੀ। ਬਾਕੀ ਪਿੰਡ ਵਾਲਾ ਨਹੀਂ ਕੁਛ ਨਹੀਂ ਆ, ਕੋਈ ਗੱਲ ਨਹੀਂ ਕੀਤੀ।
ਠੀਕ ਹੈ, ਚਲੋ ਸ਼ੁਕਰੀਆ ਬਾਪੂ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਤੁਹਾਡਾ।